ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਹੀ ਸਹਿਥੀ ਜਹ ਹਮਾਰੇ ਪੀਰ। ਸ਼੍ਰੀ ਮੁਖ ਵਾਕ ਭਣਿਓ ਗਰੀਬ ਨਵਾਜ, ਸ਼ਸਤਰਨ ਕੇ ਅਧੀਨ ਹੈ ਰਾਜ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਇੱਕ ਉਦਾਹਰਨ ਦੇ ਜ਼ਰੀਏ ਜਾਣਨ ਦਾ ਯਤਨ ਕਰਾਂਗੇ ਕਿ ਕਿਸੇ ਕੌਮ ਵਾਸਤੇ ਸ਼ਸਤਰਧਾਰੀ ਹੋਣਾ ਕਿੰਨਾ ਜ਼ਰੂਰੀ ਹੁੰਦਾ ਵਾ। ਇਤਿਹਾਸਕਾਰ ਦੱਸਦੇ ਆ, ਕਾਬਲ ਦਾ ਇੱਕ ਬਹੁਤ ਤਾਕਤਵਰ ਤੇ ਸ਼ਸਤਰਾਂ ਦਾ ਧਣੀ ਜਰਨੈਲ ਹੋਇਆ, ਜਿਹਦਾ ਨਾਂ ਇਤਿਹਾਸ ਦੇ ਵਿੱਚ ਬਜੀਦ ਖਾਂ ਕਰਕੇ ਆਇਆ। ਇਤਿਹਾਸਕਾਰ ਦੱਸਦੇ ਆ, ਮਨ ਨੂੰ ਠੋਕਰ ਵੱਡੀ, ਜਰਨੈਲੀ ਛੱਡੀ, ਸ਼ਸਤਰ ਚਲਾਉਣੇ ਛੱਡੇ ਤੇ ਸਾਧੂਆਂ ਦੇ ਡੇਰੇ ਦੇ ਵਿੱਚ ਜਾ ਕੇ ਉਹਨਾਂ ਵਰਗਾ ਪਹਿਰਾਵਾ ਪਾ ਕੇ ਡੇਰੇ ਦੇ ਵਿੱਚ ਰਹਿਣ ਲੱਗਾ। ਡੇਰੇ ਦੇ ਵਿੱਚ ਚੜਾਵਾ ਬਹੁਤ ਚੜ੍ਹਦਾ ਸੀਗਾ, ਐਸ਼ੋ ਇਸ਼ਰਤ ਦੀ ਕੋਈ ਕਮੀ ਨਹੀਂ ਸੀਗੀ, ਖਾਣ ਪੀਣ ਦੀ ਕੋਈ ਕਮੀ ਨਹੀਂ ਸੀਗੀ। ਇੱਕ ਦਿਨ ਰਾਤ ਵੇਲੇ ਡਾਕੂਆਂ ਨੇ ਇਸ ਡੇਰੇ ਉੱਤੇ ਹਮਲਾ ਕੀਤਾ ਤੇ ਜਿਹੜਾ ਡੇਰੇ ਦੇ ਵਿੱਚ ਸਾਜੋ ਸਮਾਨ ਸੀਗਾ, ਧਨ ਦੌਲਤ ਸੀਗੀ, ਸਾਰੀ ਡਾਕੂ ਲੁੱਟ ਕੇ ਲੈ ਗਏ। ਸਵੇਰ ਹੋਈ, ਮਾਮਲੇ ਦੀ ਤਹਿਕੀਕਾਤ ਕਰਨ ਵਾਸਤੇ ਪੁਲਿਸ ਅਫਸਰ ਆਇਆ। ਥਾਣੇਦਾਰ ਇੱਕ ਇੱਕ ਸਾਧੂ ਨੂੰ ਕੋਲ ਬੁਲਾ ਕੇ ਪੁੱਛਗਿੱਛ ਕਰਦਾ ਕਰਦਾ ਜਦੋਂ ਜਰਨੈਲ ਬਜੀਦ ਖਾਂ ਦੇ ਕੋਲ ਪਹੁੰਚਿਆ ਤੇ ਥਾਣੇਦਾਰ ਕਹਿਣ ਲੱਗਾ, ਜੇ ਮੇਰੀ ਨਜ਼ਰ ਧੋਖਾ ਨਾ ਖਾਂਦੀ ਹੋਵੇ, ਜੇ ਮੈਂ ਝੂਠ ਨਾ ਬੋਲਦਾ ਹੋਵਾਂ, ਤੇ ਤੂੰ ਜਰਨੈਲ ਬਜੀਦ ਖਾਂ ਵਾਂ? ਜਰਨੈਲ ਬਜੀਦ ਖਾਂ ਨੀਵੀਂ ਪਾ ਕੇ ਕਹਿਣ ਲੱਗਾ, ਹਾਂ ਥਾਣੇਦਾਰ ਸਾਹਿਬ, ਤੁਹਾਡੀ ਨਜ਼ਰ ਧੋਖਾ ਨਹੀਂ ਖਾਂਦੀ, ਤੁਸੀਂ ਸੱਚ ਬੋਲਦੇ ਆ, ਮੈਂ ਆ ਜਰਨੈਲ ਬਜੀਦ ਖਾਂ। ਥਾਣੇਦਾਰ ਕਹਿਣ ਲੱਗਾ, ਲਾਹਨਤ ਆ ਜਰਨੈਲ ਬਜੀਦ ਖਾਂ, ਤੇਰੇ ਹੁੰਦਿਆਂ ਡਾਕੂ ਡੇਰਾ ਲੁੱਟ ਕੇ ਲੈ ਜਾਣ? ਐਡਾ ਵੱਡਾ ਤਲਵਾਰ ਦਾ ਧਣੀ, ਐਡਾ ਵੱਡਾ ਤਾਕਤਵਰ ਜਰਨੈਲ, ਜਿਹਦੀ ਤਲਵਾਰ ਦਾ ਲੋਹਾ ਸਾਰੇ ਕਾਬਲ ਦੇ ਵਿੱਚ ਮੰਨਿਆ ਜਾਂਦਾ ਸੀਗਾ, ਜਿਹਦੀ ਤਾਕਤ ਦੇ ਅੱਗੇ, ਜਿਹਦੀ ਤਲਵਾਰ ਦੇ ਅੱਗੇ ਵੱਡੇ ਵੱਡੇ ਧਾੜਵੀ ਆਪਣੀਆਂ ਤਲਵਾਰਾਂ ਸੁੱਟ ਦਿੰਦੇ ਸੀਗੇ, ਤੇਰਾ ਨਾਂ ਸੁਣ ਕੇ ਵੱਡੇ ਵੱਡੇ ਜਰਨੈਲ, ਵੱਡੇ ਵੱਡੇ ਸੂਰਮੇ, ਵੱਡੇ ਵੱਡੇ ਯੋਧੇ ਆਪਣਾ ਰਾਹ ਬਦਲ ਲੈਂਦੇ ਸੀਗੇ, ਅੱਜ ਤੇਰੇ ਹੁੰਦਿਆਂ ਡੇਰਾ ਲੁੱਟ ਕੇ ਲੈ ਗਏ, ਮੇਰੀ ਗੱਲ ਸਮਝ ਚੋਂ ਬਾਹਰ ਆ। ਜਰਨੈਲ ਬਜੀਦ ਖਾਂ ਕਹਿਣ ਲੱਗਾ, ਥਾਣੇਦਾਰ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਤੁਸੀਂ ਸੱਚ ਕਹਿ ਰਹੇ ਹੋ। ਇਹ ਗੱਲ ਸੱਚ ਆ ਕਿ ਮੇਰੀ ਤਾਕਤ ਦੇ ਸਾਹਮਣੇ, ਮੇਰੀ ਤਲਵਾਰ ਦੇ ਸਾਹਮਣੇ ਵੱਡੇ ਵੱਡੇ ਜਰਨੈਲ ਆਪਣੀਆਂ ਤਲਵਾਰਾਂ ਸੁੱਟ ਦਿੰਦੇ ਸੀਗੇ ਤੇ ਧੌਣ ਝੁਕਾ ਕੇ ਮੇਰੇ ਸਾਹਮਣੇ ਖਲੋਂਦੇ ਸੀਗੇ, ਪਰ ਥਾਣੇਦਾਰ ਸਾਹਿਬ, ਪਤਾ ਨਹੀਂ ਕੀ ਗੱਲ ਆ, ਜਦੋਂ ਦਾ ਇਹਨਾਂ ਸਾਧੂਆਂ ਦੇ ਡੇਰੇ ਦੇ ਵਿੱਚ ਆ ਕੇ ਇਹਨਾਂ ਵਰਗੀ ਜ਼ਿੰਦਗੀ ਜੀਣੀ ਸ਼ੁਰੂ ਕੀਤੀ ਆ, ਜਦੋਂ ਦੇ ਸ਼ਸਤਰ ਚਲਾਉਣੇ ਛੱਡੇ ਆ, ਮੇਰਾ ਤੇ ਤੀਲਾ ਤੋੜਨ ਵਾਸਤੇ ਦਿਲ ਨਹੀਂ ਕਰਦਾ। ਇੱਥੋਂ ਇਸ ਗੱਲ ਦਾ ਪਤਾ ਲੱਗਦਾ ਵਾ, ਜਿਹੜੀਆਂ ਕੌਮਾਂ ਸ਼ਸਤਰ ਚਲਾਉਣਾ ਛੱਡ ਦਿੰਦੀਆਂ ਵਾ, ਜਿਹੜੀਆਂ ਕੌਮਾਂ ਸ਼ਸਤਰਾਂ ਦਾ ਅਭਿਆਸ ਕਰਨਾ ਛੱਡ ਦਿੰਦੀਆਂ ਵਾ, ਉਹ ਕੌਮਾਂ ਨੂੰ ਲੁੱਟਿਆ ਜਾਂਦਾ ਵਾ, ਉਹ ਕੌਮਾਂ ਨੂੰ ਕੁੱਟਿਆ ਜਾਂਦਾ ਵਾ। ਉਹ ਕੌਮਾਂ ਦੁਨੀਆ ਦੇ ਤਖਤੇ ਉੱਤੇ ਕਦੇ ਆਪਣਾ ਰਾਜ ਭਾਗ ਕਾਇਮ ਨਹੀਂ ਕਰ ਸਕਦੀਆਂ, ਕਿਉਂਕਿ ਆਪਾਂ ਇਤਿਹਾਸ ਦੇ ਵਿੱਚੋਂ ਪੜ੍ਹਦੇ ਹਾਂ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਿਲੇ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੇ ਵਿੱਚ ਭਗਤੀ ਅਤੇ ਸ਼ਕਤੀ, ਸ਼ਾਸਤਰ ਅਤੇ ਸ਼ਸਤਰ ਨੂੰ ਇੱਕ ਥਾਂ ਤੇ ਰੱਖ ਕੇ ਵੇਖਿਆ ਜਾਂਦਾ ਵਾ।
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਭਗਤੀ ਦੀ, ਇੱਕ ਸ਼ਕਤੀ ਦੀ। ਛੇਵੇਂ ਪਾਤਸ਼ਾਹ ਮਹਾਰਾਜ ਨੇ ਸ਼ਸਤਰਧਾਰੀ ਸੂਰਮਿਆਂ ਦੀ ਫੌਜ ਸਾਜੀ ਤੇ ਉਸ ਸਮੇਂ ਦੀ ਹਕੂਮਤ ਦੇ ਨਾਲ ਚਾਰ ਧਰਮ ਯੁੱਧ ਕੀਤੇ ਤੇ ਚਾਰੇ ਧਰਮ ਯੁੱਧਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ। ਸਿਆਣੇ ਕਹਿੰਦੇ ਆ, ਵਿਗੜਿਆਂ ਤਿਗੜਿਆਂ ਦਾ ਡੰਡਾ ਪੀਰ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਕੇਸਗੜ੍ਹ ਦੀ ਠੇਰੀ ਉੱਤੇ ਖੰਡੇ ਦੀ ਧਾਰ ਦੇ ਵਿੱਚੋਂ ਖਾਲਸਾ ਪ੍ਰਗਟ ਕੀਤਾ, ਇੱਕੋ ਬਾਟੇ ਦੇ ਵਿੱਚੋਂ ਅੰਮ੍ਰਿਤ ਦੀ ਦਾਤ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਦੇ ਨਿਤਨੇਮ ਦੀ ਮਰਿਆਦਾ ਬਣਾਈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪੰਜ ਕਕਾਰ ਵੀ ਦਿੱਤੇ। ਜਦੋਂ ਗੁਰੂ ਕਾ ਸਿੱਖ, ਗੁਰੂ ਕਾ ਖਾਲਸਾ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਵਾ ਤੇ ਇਹਦੇ ਵਰਗਾ ਦੁਨੀਆ ਉੱਤੇ ਕੋਈ ਭਗਤ ਨਹੀਂ। ਤੇ ਯਾਦ ਰੱਖਿਓ, ਜੇ ਇਹਦੀ ਕੋਈ ਭਗਤੀ ਵਿੱਚ ਵਿਘਨ ਪਾਉਣ ਵਾਸਤੇ ਆ ਜਾਵੇ ਤੇ ਇਹਦਾ ਢਾਕ ਤੇ ਲੜਕਦਾ ਹੋਇਆ ਸ਼੍ਰੀ ਸਾਹਿਬ, ਫਿਰ ਜਦੋਂ ਇਹ ਮੈਦਾਨੇ ਜੰਗ ਦੇ ਵਿੱਚ ਜਾ ਕੇ ਖੰਡਾ ਖੜਕਾਉਂਦਾ ਵਾ ਤੇ ਦੁਨੀਆ ਦੇ ਉੱਤੇ ਇਹਦੇ ਨਾਲ ਦਾ ਕੋਈ ਯੋਧਾ, ਇਹਦੇ ਨਾਲ ਦਾ ਕੋਈ ਜਰਨੈਲ, ਇਹਦੇ ਨਾਲ ਦਾ ਕੋਈ ਸੂਰਮਾ ਨਹੀਂ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿ ਕੇ ਗਏ ਸੀਗੇ, ਚੂੰ ਕਰ ਅਜ ਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲਿਆਂ ਤੋਂ ਗੱਲ ਲੰਘ ਜਵੇ ਤੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਹੋ ਜਾਂਦਾ ਵਾ। ਇੱਥੋਂ ਇਸ ਗੱਲ ਦਾ ਪਤਾ ਲੱਗਦਾ ਵਾ, ਉਹ ਜਰਨੈਲ ਵਜੀਦ ਖਾਂ ਕਾਬਲ ਵਾਲਾ, ਜਿਹਦੀ ਤਲਵਾਰ ਦਾ ਲੋਹਾ, ਜਿਹਦੀ ਤਾਕਤ ਦਾ ਲੋਹਾ ਸਾਰੇ ਕਾਬਲ ਦੇ ਵਿੱਚ ਮੰਨਿਆ ਜਾਂਦਾ ਸੀਗਾ, ਵੱਡੇ ਵੱਡੇ ਜਰਨੈਲ ਉਹਦੀ ਤਲਵਾਰ ਦੇ ਆਪਣੇ ਅੱਗੇ ਸਿਰ ਝੁਕਾਉਂਦੇ ਸੀਗੇ। ਜਦੋਂ ਸ਼ਸਤਰ ਚਲਾਉਣੇ ਛੱਡੇ, ਉਹ ਕਿਸੇ ਦੀ ਰੱਖਿਆ ਤੇ ਕੀ ਕਰਨੀ ਸੀਗੀ, ਉਹ ਆਪਣੀ ਰੱਖਿਆ ਵੀ ਨਾ ਕਰ ਸਕਿਆ।